ਦੋਸਤੋ, ਮੈਂ ਨਾ ਥੋੜ੍ਹਾ ਜਿਹਾ ਇਮੋਸ਼ਨਲ ਵੀ ਹਾਂ, ਇਹ ਰੀਲ ਬਣਾਉਣ ਲੱਗਿਆ। ਮੈਂ ਨਾ ਤੁਹਾਨੂੰ ਗੱਲ ਦੱਸਦਾ ਕੀ ਹੋਇਆ। ਮੇਰੇ ਕੋਲੇ ਨਾ ਬੰਦਾ ਕੋਈ ਸੀਗਾ ਬੈਠਾ, ਉਹਨੇ ਨਾ ਮੈਨੂੰ ਟੌਂਚ ਕੀਤਾ ਥੋੜ੍ਹਾ ਜਿਹਾ, ਮੈਨੂੰ ਬੜਾ ਪਿੰਨ ਹੋਇਆ ਕਿ ਮੈਨੂੰ ਕਹਿੰਦਾ ਨਾ ਜੇ ਤੂੰ ਰੋਡਾ ਹੁੰਦਾ ਤਾਂ ਕਹਿੰਦਾ ਫਿਰ ਤੇਰੀ ਬਾਹਲੀ ਚੜ੍ਹਾਈ ਹੋਣੀ ਸੀ ਬਹੁਤ, ਕਹਿੰਦਾ ਤੂੰ ਫੇਮਸ ਹੋ ਜਾਣਾ ਸੀ ਹੁਣ ਨੂੰ, ਕਹਿੰਦਾ ਹੁਣ ਤੂੰ ਟੱਕਰਾਂ ਮਾਰਦਾ ਫਿਰਦਾ YouTube 'ਤੇ। ਤੇ ਮੈਨੂੰ ਯਾਰ ਵੀਰੇ ਬਹੁਤ ਹੋਰ ਲੱਗਿਆ। ਮੈਂ ਨਾ ਉਹਨੂੰ ਬਸ ਇੱਕ ਇਹੀ ਦਿਖਾਉਣਾ ਵਾ ਕਿ ਯਾਰ ਸਾਡੇ ਲੋਕ ਆ ਜਿਹੜੇ Gursikh ਨੂੰ ਕਿਤੇ ਪਿਆਰ ਨਹੀਂ ਕਰਦੇ। ਤੁਸੀਂ ਵੀਰੇ ਇਹ ਰੀਲ ਨੂੰ ਨਾ ਸ਼ੇਅਰ ਬੇਸ਼ੱਕ ਨਾ ਕਰਿਓ, ਜਿਹੜਾ ਵੀ ਇਹ ਰੀਲ ਨੂੰ ਦੇਖੂਗਾ ਪਲੀਜ਼ ਨਾ ਆਪਣੇ ਚੈਨਲ ਨੂੰ ਜ਼ਰੂਰ ਫੋਲੋ ਮਾਰਿਓ, ਤਾਂ ਕਿ ਆਪਾਂ ਉਹਨੂੰ ਦਿਖਾ ਸਕੀਏ ਯਾਰ ਵੀ ਆਹ ਦੇਖ ਲੈ ਤੂੰ ਕਹਿੰਦਾ ਵਾ ਵੀ ਰੋਡਾ ਹੁੰਦਾ ਜ਼ਿਆਦਾ ਸੀਗਾ, ਤੇ ਜੇ ਪਿਆਰ ਕਰਨ ਤੇ ਆ ਜਾਣ ਤਾਂ ਯਾਰ Gursikh ਨੂੰ ਕਦੇ ਪਿਆਰ ਨਹੀਂ ਕਰਦੇ। ਮੈਨੂੰ ਇਹ ਬਹੁਤ ਵੀਰੇ ਹੋਰ ਹੀ ਲੱਗਿਆ ਯਾਰ। ਕੋਈ ਮੈਨੂੰ ਇਹਦਾ ਅੱਗੇ ਮੈਂ ਬਣਾਉਣਾ ਹੀ ਆ, ਤੁਸੀਂ ਮੇਰੇ ਇਹਦੇ ਚੈਨਲ ਤੇ ਜਾ ਕੇ ਦੇਖ ਲਿਓ ਰੀਲਾਂ ਕਿੱਦਾਂ ਦੀਆਂ ਆਪਣੀਆਂ ਬਣਾ।